ਲੇਡੀਜ਼ ਅੱਗੇ ਆਏ ਨਾ, ਲੇਡੀ।
ਹਾਂਜੀ, ਕਿਵੇਂ ਦੇਖਦੇ ਜਿਹੜਾ ਫੈਸਲਾ ਆਇਆ ਇਕਤਾਲੀ ਸਾਲ ਬਾਅਦ, ਕਿਵੇਂ ਦੇਖਦੇ ਹੋ ਤੁਸੀਂ?
ਕਹਿ ਸਕਦੇ ਨੇ ਕਿ ਇੱਕ ਵੱਡਾ ਮਗਰਮੱਛ, ਸਿੱਖਾਂ ਦਾ ਕਾਤਲ ਜਿਹੜਾ, ਉਹਨੂੰ ਅੱਜ ਦੋਸ਼ੀ ਕਰਾਰ ਦਿੱਤਾ ਕੋਰਟ ਨੇ। ਕੋਰਟ ਦਾ ਧੰਨਵਾਦ ਹੈ ਤੇ ਅਠਾਰਾਂ ਤਰੀਕ ਨੂੰ ਸਾਨੂੰ ਆਸ ਹੈ ਕਿ ਕੋਰਟ ਜਿਹੜੀ ਇਹਨੂੰ ਫਾਂਸੀ ਸਜ਼ਾ ਦੇਵੇਗੀ। ਜਿਹੜੇ ਬਾਕੀ ਦੇ
ਅਮਰ ਜੀ, ਛੱਡ ਦਿਓ ਫੋਨ ਇੱਕ ਮਿੰਟ।
ਸੱਜਣ
ਅਮਰ ਜੀ, ਫੋਨ ਛੱਡ ਦਿਓ।
ਜਗਦੀਸ਼ ਟਾਈਟਲਰ ਜਾਂ ਹੋਰ ਜਿਹੜੇ ਬਾਕੀ ਕਾਤਲ ਜਿਹਨੇ, ਉਹਨਾਂ ਨੂੰ ਸਰਕਾਰ ਸਜ਼ਾਵਾਂ ਦੇਗੀ, ਉਹਨਾਂ ਤੋਂ ਫਾਇਦਾ ਲਾਉਣਗੇ ਉਹਨਾਂ ਨੂੰ। ਇਕਤਾਲੀ ਸਾਲ ਹੋ ਗਏ ਨੇ, ਅਜੇ ਤੱਕ ਸਜ਼ਾਵਾਂ ਤੇ ਮਿਲਿਆ ਨਹੀਂ। ਕਮਿਸ਼ਨ ਤੇ ਕਮਿਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਅੱਜ ਜੱਜ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਇਕਤਾਲੀ ਸਾਲਾਂ ਬਾਅਦ ਸਾਡੇ ਅੱਲੇ ਜ਼ਖਮਾਂ ਤੇ ਨਰਮ ਅ, ਮਰਹਮ ਲਗਾਈ ਆ। ਸਾਨੂੰ ਥੋੜੀ ਜਿਹੀ ਰਾਹਤ ਦੀ ਜਿਹੜੀ ਹੈਗੀ ਆ ਸਾਹ ਮਿਲਿਆ, ਕਿਉਂਕਿ ਇਕਤਾਲੀ ਸਾਲ ਹੋ ਜਾ ਗਏ ਨੇ। ਇਹ ਕੋਈ ਉੱਥੇ ਦਸ ਹਜ਼ਾਰ ਖਾਲੀ ਸਿੱਖਾਂ ਦਾ ਕਤਲੇਆਮ ਨਹੀਂ ਹੋਇਆ ਹਿੰਦੁਸਤਾਨ ਦੇ ਵਿੱਚ। ਉਹ ਜਿਹੜੇ ਪੱਚੀ ਹਜ਼ਾਰ ਪਰਿਵਾਰ ਉਜੜੇ, ਉਹਦੇ ਨਾਲ ਇੱਕ ਪਰਿਵਾਰ ਦੇ ਵਿੱਚ ਅਗਰ ਇੱਕ ਪਰਿਵਾਰ ਦੇ ਇੱਕ ਜੀ ਦਾ ਕਤਲ ਹੋਇਆ, ਉਹਦੇ ਨਾਲ ਅਗਰ ਛੇ ਜੀ ਸਨ ਘਰ ਦੇ, ਛੇ ਹੀ ਜੀ ਮਰ ਗਏ, ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਈ ਦੇ ਸਕੇ, ਅਸੀਂ ਆਪਣੇ ਬੱਚਿਆਂ ਦੀ ਕੋਈ ਵਧੀਆ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਵਧੀਆ ਤਰੀਕੇ ਨਾਲ ਨਹੀਂ ਉਹਨਾਂ ਦੀ ਦੇਖਭਾਲ ਕਰ ਸਕੇ, ਅਸੀਂ ਆਪਣੇ ਬੱਚਿਆਂ ਦੀਆਂ ਨੌਕਰੀਆਂ ਨਹੀਂ ਲਗਵਾ ਸਕੇ, ਅਸੀਂ ਆਪਣੇ ਬੱਚਿਆਂ ਨੂੰ ਸੈੱਟ ਨਹੀਂ ਕਰਵਾ ਸਕੇ, ਸਿਰਫ ਤੇ ਸਿਰਫ ਇਹਨਾਂ ਕਾਤਲ ਦਰਿੰਦਿਆਂ ਦੇ ਕਰਕੇ, ਇਹਨਾਂ ਕਾਤਲ ਕਾਂਗਰਸੀਆਂ ਦੇ ਕਰਕੇ, ਜਿਹੜੇ ਰਾਜੀਵ ਗਾਂਧੀ ਨੇ ਇੱਕ ਨਾਰਾ ਦਿੱਤਾ, "खून का बदला खून, जब बड़ा पेड़ गिरता है धरती हिलती है।" ਅੱਜ ਇਕਤਾਲੀ ਸਾਲਾਂ ਤੋਂ ਇਹਨਾਂ ਕਾਤਲਾਂ ਨੂੰ ਇਹ ਸਾਰੇ ਬਚਾਉਂਦੇ ਆ ਰਹੇ ਸਨ, ਪਰ ਉਹ ਪਰਮਾਤਮਾ ਦੀ ਜਿਹੜੀ ਅਦਾਲਤ ਹੈਗੀ ਆ, ਉਹ ਸਭ ਤੋਂ ਵੱਡੀ ਅਦਾਲਤ ਹੈਗੀ ਆ। ਉਹਦੇ ਵਿੱਚ ਇਨਸਾਫ ਜ਼ਰੂਰ ਮਿਲਦਾ। ਦੇਰ ਹੈਗੀ ਆ ਪਰ ਹੰਧੇਰ ਨਹੀਂ ਹੈਗਾ ਉਹਦੇ ਉਹਦੀ ਅਦਾਲਤ ਵਿੱਚ। ਸੋ ਮੈਂ ਕੋਰਟ ਦਾ ਧੰਨਵਾਦ ਕਰਦੀ ਹਾਂ। ਨਾਲ ਹੀ ਮੈਂ ਕੋਰਟ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਾਨੂੰ ਇਨਸਾਫ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ, ਪਰ ਜਿਹੜੀ ਅਠਾਰਾਂ ਤਰੀਕ ਨੂੰ ਜਿਹੜਾ ਇਹਦਾ ਤੁਸੀਂ ਇਹਦੀ ਅਹ, ਕਰਨੀ ਹੈਗੀ ਹੈ, ਇਹਨੂੰ ਘੱਟ ਤੋਂ ਘੱਟ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਜਦੋਂ ਫਾਂਸੀ ਤੇ ਲਟਕੇਗਾ, ਸਾਨੂੰ ਥੋੜੀ ਜਿਹੀ ਰਾਹਤ ਮਿਲੇਗੀ ਸੱਜਣ ਕੁਮਾਰ। ਬਾਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਧੰਨਵਾਦ ਹੈ ਕੋਰਟ ਦਾ। ਅੱਜ ਇਕਤਾਲੀ ਸਾਲ ਬਾਅਦ ਸੱਜਣ ਕੁਮਾਰ ਜਿਹੜਾ, ਜਿਹਨੇ ਦਿੱਲੀ ਦੇ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ ਸੀ, ਇਹਦਾ ਵੱਡਾ ਰੋਲ ਸੀ। ਇਹ ਵੱਡਾ ਇੱਕ ਮਗਰਮੱਛ ਸੀ, ਜਿਹਨੂੰ ਪਹਿਲਾਂ ਉਮਰ ਕੈਦ ਹੋਈ ਹੈ, ਅੱਜ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਕੋਰਟ ਵੱਲੋਂ। ਅਸੀਂ ਕੋਰਟ ਵੱਲੋਂ ਕੋਰਟ ਦਾ ਸਵਾਗਤ ਕ- ਕਰਦੇ ਹਾਂ, ਸਵਾਗਤ ਆਪਣੀ ਸੁਸਾਇਟੀ ਵੱਲੋਂ। ਇੱਥੇ ਪੱਚੀ ਹਜ਼ਾਰ ਪਰਿਵਾਰ ਉਹਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਉਸ ਕੋਰਟ ਦਾ, ਉਹ ਜੱਜ ਸਾਹਿਬ ਦਾ ਜਿਹਨਾਂ ਨੇ ਉਹਨੂੰ ਦੋਸ਼ੀ ਕਰਾਰ ਦਿੱਤਾ ਹੈ। ਉਸ ਤੋਂ ਬਾਅਦ ਧੰਨਵਾਦ ਹੈ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਚਾਲੀ ਸਾਲ ਬਾਅਦ ਇਹ ਜਿਹੜੇ ਦਰਿੰਦੇ ਸਨ, ਜਿਹੜੇ ਜਗਦੀਸ਼ ਟੈਟਲਰ ਹੋ ਗਏ, ਕਮਲਨਾਥ ਹੋ ਗਏ, ਸੱਜਣ ਕੁਮਾਰ, ਇੱਕ ਮਗਰਮੱਛ ਕਾਬੂ ਆਇਆ। ਇਹਦੇ ਵਿੱਚ ਹਜ਼ਾਰਾਂ ਜਿਹੜੇ ਨੇ ਕਾਂਗਰਸੀ ਸ਼ਾਮਲ ਨੇ, ਕੋਈ ਦੋ ਸੌ ਦੋ ਸੌ ਪੰਜਾਹ ਨਹੀਂ ਹੈਗੇ।
ਮੇਰੀ ਬੇਨਤੀ ਹੈ ਹੁਣ ਇੱਕ ਤੇ ਕੋਰਟ ਨੂੰ ਬੇਨਤੀ ਹੈ ਕਿ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ ਸੱਜਣ ਕੁਮਾਰ ਨੂੰ। ਜਿਹੜੇ ਅੱਲੇ ਜ਼ਖਮ ਨੇ, ਇਹਨਾਂ ਦੇ ਮੱਲਮ ਲਗਾਈ ਜਾ ਸਕੇ। ਜਿਹੜੇ ਸਾਡੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਸ- ਗਲਾਂ ਟਾਇਰ ਪਾ ਕੇ ਜਿਹੜੇ ਬਜ਼ੁਰਗ ਜਾ ਰਹੇ ਸਨ, ਜਿਹੜੇ ਟ੍ਰੇਨਾਂ ਵਿੱਚ ਜਾ ਰਹੇ ਸਨ, ਉਹਨਾਂ ਨੂੰ ਅੱਗ ਲਾ ਲਾ ਕੇ ਸਾੜਿਆ ਗਿਆ। ਸਾਨੂੰ ਇਸ ਕੰਟਰੀ ਦੇ ਵਿੱਚ ਇਨਸਾਫ ਨਹੀਂ ਮਿਲਿਆ। ਹੁਣ ਜਦੋਂ ਸਰਕਾਰ ਬਣੀ ਬੀਜੇਪੀ ਦੀ, ਥੋੜੀ ਆਸ ਦੀ ਕਿਰਨ ਜਾਗੀ ਹੈ ਤੇ ਇਹ ਥੋੜਾ ਹੁਣ ਕਾਰਵਾਈ ਸ਼ੁਰੂ ਹੋਈ ਹੈ। ਤੇ ਸਾਡੀ ਮੰਗ ਹੈ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ ਤੇ ਜਿਹੜੇ ਸਾਡੇ ਜੱਜ ਸਾਹਿਬਾਨ ਨੇ, ਕੱਲ੍ਹ ਵੀ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਇਹ ਜਿਹੜੀਆਂ ਸਾਡੀਆਂ ਕੋਰਟਾਂ ਨੇ, ਇਹਨੂੰ ਹਲਕੇ 'ਚ ਨਾ ਲੈਣ ਚੁਰਾਸੀ ਦੇ ਕਤਲੇਆਮ ਨੂੰ। ਜਿਹੜੇ ਦੋਸ਼ੀ ਨੇ, ਜੇ ਤੁਹਾਡੇ ਕੋਲ ਰਿਟਾਂ ਆਉਂਦੀਆਂ ਨੇ, ਉਹਦਾ ਫੈਸਲਾ ਕਰੋ। ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਜਲਦੀ ਤੋਂ ਜ਼ਿਆਦਾ ਜਲਦੀ ਸਜ਼ਾ ਦਿਓ।